ਸ਼ਹੀਦ ਮਲਕੀਤ ਸਿੰਘ ਦੇ ਅੰਤਿਮ ਸੰਸਕਾਰ ਤੇ ਸਰਕਾਰੀ ਨਵੰਦਾ ਨਾ ਪਹੁੰਚਣ ਕਨ ਇਲਾਕੇ 'ਚ ਰੋਸ ਸਰਕਾਰ ਵੱਲੋਂ ਸ਼ਹੀਦ ਦੇ ਪਰਿਵਾਰ ਲਈ ਕੋਈ ਇਲਾਣਾ ਨਾ ਕਰਨਾ ਬਣਿਆ ਚਰਚਾ ਦਾ ਵਿਸ਼ਾ ਸਾਕਾ ਸੈਨਿਕ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਐਮਪੀਐਸ ਗੋਸਲ ਨੇ ਪਰਿਵਾਰ ਨਾਲ ਕੀਤੀ ਮੁਲਾਕਾਤ ਸ਼ਹੀਦ ਦੀ ਵਿਧਵਾ ਮਾਨੇ ਗੁਰਵਤ ਪਰ ਜਿੰਦਗੀ 'ਚੋ guzara ਕਰਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਕੇ ਦੋ ਬੱਚਿਆਂ ਨੂੰ ਭਾਰਤੀ ਫੌਜ 'ਚ ਸੇਵਾ ਲਈ ਭੇਜਿਆ ਸ਼ਹਿਰ ਆ ਲਾ ਪ੍ਰੈਸ ਨੂੰ ਖੁਸ਼ੀਪੁਰ ਦੀ ਰਿਪੋਰਟ ਦੁਕਾਨ ਦੇ ਸਸਕਾਰ ਦੇ ਪ੍ਰੋਬਲਮ ਨੂੰ ਜੀ ਚਾਹਤ ਗਾਜ ਸਸਕਾਰ ਦੇ ਤੇ ਕਾਰਨੋਂ ਕੋਈ ਵਿਭਾਗ ਲੋਕ ਨੁਮਾਇੰਦਾ ਆਏ ਜਿਨ੍ਹਾਂ ਨੇ ਗੱਲਬਾਤ ਕੀਤੀ ਪਰ ਆ ਨਾ ਕੋਈ ਨਹੀਂ ਪਹੁੰਚਿਆ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰਕਾਰ ਕੋਲੋਂ ਪਰਿਵਾਰ ਵਾਸਤੇ ਹਾਂ ਬਾਰੇ ਬਲਤੀ ਦੀ ਸ਼ਾਦ ਤੇ ਚਾਇ ਨਹੀਂ ਜਾਣੀ ਜਾਈ ਤੇ ਬਣੀ ਬੜੀ ਗਰੀਬੀ ਕੱਢੀ ਜੁਰੂ ਤੋਂ ਹੀ ਛੋਟਾ ਜਿਆਸੀ ਜਰਾਂ ਦੇ ਪਾਪਾ ਦਿੱਦਤੋ ਕੀ ਐ ਮੇਰੀ ਸਾਸ ਨੇ ਸਕੂਲੋਂ ਕੰਮ ਘਰ ਕਰ ਤਾਂ ਕੀਤੀ ਮਾਈ ਲੋکریاں ਬਿਨਾ ਆਇਆ ਮੇਰੇ ਬੁਲਕੇ ਦੀ ਤਾਂ ਜਿਆਦਾ ਤਾਂ ਜਾ ਨਹੀਂ ਜਾ ਰਹੀ ਜਾਈਦੀ ਉਹ ਬੰਗਰੇ ਦੀ ਤੂੰ ਕੀ ਕਰਦੇ ਤੂੰ ਮੈਂ ਪ੍ਰਾਈਵੇਟ ਜਾਊਗਾ ਡੀਡੀ ਸੰਦੀ ਥੋੜੇ ਦਿਨ ਹੋਇਆ ਜਦੋਂ ਮੈਂ ਜੋਇਨ ਕੀਤਾ ਸਕੂਲ ਮੇਰੀ 5 ਸਾਲ ਦੀ ਬੇਟੀ ਸਟੱਡੀ ਕਰਦੀ ਫਸਟ ਕਲਾਸ ਵਿੱਚ ਇਹ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਕੋਈ ਮੰਗ ਪਰਿਵਾਰ ਦੀ ਜਾਂ ਤੁਸੀਂ ਕੋਈ ਉਹਨਾਂ ਵਾਸਤੇ ਐਲਾਨ ਕਰਨ ਵਾਸਤੇ ਆਏ ਹਾਂ ਹਾਂਜੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਸਰ ਹੌਕਰ ਬਲਕੀਤ ਸਿੰਘ ਜੀ ਜੋ ਜੇਅੰਡ ਦੇ ਵਿੱਚ ਉਧਮਪੁਰ ਦੇ ਵਿੱਚ ਸਹੀਦ ਹੋਏ ਆ ਤੇ ਬਹੁਤ ਹੀ ਹੌਮਹਾਰ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ ਤੇ ਅੱਜ ਅਸੀਂ ਜਿੱਦਣ ਪਰਸੋਂ ਸੁਣਿਆ ਸੀਗਾ ਪਰਸੋਂ ਸਾਨੂੰ ਪਤਾ ਲੱਗਾ ਕਿ ਸਾਡਾ ਜਵਾਨ ਇੱਕ ਸੀਧ ਹੋਇਆ ਵਾ ਤੇ ਕੱਲ ਵੀ ਸਾਡੀ ਜਿਹੜੀ ਸਾਬਕਾ ਸਾਂਝ ਸੰਸਦ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸਗਸ ਕਮੇਟੀ ਦੀ ਟੀਮ ਆਪਾਂ ਆਏ ਆ ਤੇ ਹੁਣ ਫੇਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਔਰ ਪਰਿਵਾਰ ਦਾ ਦੇਖਿਆ ਅਸੀਂ ਕਿ ਇਹਨਾਂ ਦਾ مالی ਹਾਲਤ ਜਿਹੜੀ ਬਹੁਤ ਖਸਤਾ ਵਾ ਜਿਹੜਾ ਸਰਦਾਰ ਮਲਕੀਤ ਸਿੰਘ ਆ ਇਹ ਇਹਨਾਂ ਦੇ ਫਾਦਰ ਸਾਹਿਬੀ ਉਹ ਤੋਂ ਛੋਟੀ ਉਮਰ ਦੇ ਵਿੱਚ ਹੀ ਸੀਗੇ ਜਦੋਂ ਅੱਜ ਤੋਂ 22 ਸਾਲ ਪਹਿਲੇ ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ ਐਵੇਂ ਇਹ ਵੀ ਬੱਚੇ ਉਸ ਟਾਈਮ ਇੰਨਾ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦਿਹਾਂਤ ਹੋ ਗਿਆ ਪਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵਿਧਿਆੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮੰਨ ਲਓ ਜਿਹੜੀ ਆ ਪੀਐਨ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਦੇਸ਼ ਵਾਸਤੇ ਜਿਹੜਾ ਵਾ ਜਾਨ ਫੌਜ ਦੇ ਵਿੱਚ ਜਾਣ ਉਹ ਦੇਸ਼ ਦੀ ਸੇਵਾ ਕਰਨ। ਅੱਜ ਉਹਨਾਂ ਦਾ ਬੱਚਾ ਜਿਹੜਾ ਸ਼ਹੀਦ ਹੋ ਚੁੱਕਿਆ ਵਾ ਬਹੁਤ ਹੀ ਦੁਖਦਾਈ ਘਟਨਾ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆਂ। ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਸ ਗੱਲੋਂ ਅਸੀਂ ਸਲਾਹਾਂ ਵੀ ਕਰਦੇ ਆਂ ਕਿ ਉਹਨਾਂ ਨੇ ਜੋ ਵੀ ਸਾਡੇ ਸ਼ਹੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅ ਅਨਾਉਂਸ ਕਰਦੇ ਆ ਇਵਨ ਇੱਥੋਂ ਤੱਕ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲੈਂਦੀ ਆ ਜਿਹਦਾ ਵਾਸਤੇ ਨਾ ਤਾਂ ਕੋਈ ਪੈਨਸ਼ਨ ਆ ਤੇ ਜੇ ਕੋਈ ਸ਼ਹੀਦ ਹੋ ਜਾਂਦਾ ਤੇ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਵੀ ਮਾਲੀ ਹਸਤਾ ਨਹੀਂ ਦਿੱਤੀ ਜਾਂਦੀ ਇਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ 148000 ਰੁਪਏ ਉਹ ਹੀ ਮਿਲਦਾ ਹੈ ਬਾਕੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨੂੰ ਦਿੱਤਾ ਨਹੀਂ ਜਾਂਦਾ ਤੇ ਪੰਜਾਬ ਸਰਕਾਰ ਜਿਹੜੀ ਆ ਇਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਔਰ 1 ਕਰੋੜ ਰੁਪਈਆ ਦੀ ਮਾਲੀਸਾਤਾ ਦਿੰਦੀ ਆ ਅਸੀਂ ਸਰਕਾਰ ਦੀ ਇਹ ਗੱਲੋਂ ਸਲਾਹਗਾ ਕਰਦੇ ਆ ਪਰ ਆ ਜਿਹੜੇ ਇਸ ਪਰਵਾਦ ਨਾਲ ਸੀਦ ਮਲਕੀਤ ਸਿੰਘ ਦਾ ਪਰਿਵਾਰ ਆ ਜਿਹੜਾ ਸੰਸਕਾਰ ਹੋਇਆ ਵਾ ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਹੈ ਪਰਵਾਦ ਦੇ ਵਿੱਚ ਵੀ ਰੋਸ ਹੈ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ ਐਮਐਲਏ ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜੀ ਕੋ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਲੋਕ ਜੋ ਸੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਐ ਐਕਸਕਰੀਸੀਆ ਗ੍ਰਾਂਟ ਉਹ ਜਲਦੀ ਅਨਾਉਂਸ ਕਰੇ ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤ ਆ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮਿਸੇਜ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜਰ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਘੋਸ਼ਣਾ ਜਿਹੜੀ ਕੀਤੀ ਜਾਵੇ ਰਿਟਰਨ ਦੇ ਵਿੱਚ ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਰਿਟਰਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸਿੱਧਾ ਦੇ ਨਾਲ ਕਰਦੀ ਹੈ ਜੋ ਵੀ ਉਹਨਾਂ ਨੂੰ ਐਕਸ ਗ੍ਰੇਸ਼ੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਲੈਣੀ ਆ ਉਹ ਅਨਾਉਂਸ ਕੀਤੀ ਜਾਵੇ ਜਲਦੀ ਦੇ ਇਹ ਸਾਡੀ ਮੰਗ ਆ ਤੇ ਹੋਰ ਵੀ ਪੈਰਵਾਹੀ ਕੀਤੀ ਜਾਵੇ ਕਿ ਇਸ ਸੰਬੰਧੀ ਜੇਕਰ ਸਰਕਾਰ ਦਾ ਨਿਮਾਣਾ ਹਾਂਜੀ ਬਿਹਲਾਲ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤਬਾਣੀ ਸਰਕਾਰ ਹੈ ਇਹ ਉਹਨਾਂ ਨੇ ਸ਼ੁਰੂ ਕੀਤਾ ਵਾ ਕਿ ਜਿਹੜਾ ਸੀਜ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਤੇ ਸਰਕਾਰੀ ਨੌਕਰੀ ਦਾ ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰੇਗੀ ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਲਾਵਾ ਸਾਹਿਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਤੇ ਤੁਹਾਡਾ ਫਰਜ਼ ਬੰਦਾ ਤੁਹਾਡੇ ਇਲਾਕੇ ਦਾ ਫੀਡ ਹੈ ਤੁਸੀਂ ਵੀ ਇਹਦੀ ਪੂਰਜੋਰ ਜਿਹੜੀ ਅੱਗੇ ਸਰਕਾਰ ਅੱਗੇ ਰეკਮੈਂਡੇਸ਼ਨ ਜੋ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆ ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਾ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ